ਆ ਤੈਨੂੰ ਤੀਰਥ ਦੱਸਾਂ, ਤੇਰਾ ਤੀਰਥ ਕਿਹੜਾ? ਮਹਾਰਾਜ ਨੇ ਕਿਹਾ ਤੀਰਥ ਨਾਵਣ ਜਾਓ। ਉਹ ਸਿੱਖੋ ਜਿਵੇਂ ਉਹ ਤੀਰਥ ਤੇ ਜਾ ਕੇ ਇਸ਼ਨਾਨ ਕਰਦੇ, ਤੁਸੀਂ ਵੀ ਤੀਰਥ ਤੇ ਨਹਾ ਕੇ ਆਓ। ਪਰ ਕਿਹੜਾ ਤੀਰਥ ਸਤਿਗੁਰੂ ਜੀ? ਕਹਿਣਗੇ ਤੀਰਥ ਨਾਵਣ ਜਾਓ, ਤੀਰਥ ਨਾਮ ਹੈ। ਕਿਹੜਾ ਤੀਰਥ ਹੈ? ਕੋਈ ਪ੍ਰਯਾਗ ਜਾਣ ਦੀ ਲੋੜ ਨਹੀਂ, ਕੋਈ ਗੰਗਾ ਵਿੱਚ ਟੁੱਬੀ ਲਾਉਣ ਦੀ ਲੋੜ ਨਹੀਂ। ਜਿਹੜਾ ਸਿੱਖ ਵਾਸਤੇ ਤੀਰਥ ਹੈ ਉਹ ਨਾਮ ਦਾ ਤੀਰਥ ਹੈ। ਰੋਜ਼ ਪੜ੍ਹਦਾ ਸਿੱਖ ਜਪਜੀ ਸਾਹਿਬ ਦੇ ਅੰਦਰ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਮੈ ਕੈ ਰੰਗ। ਕਹਿਣ ਲੱਗੇ ਬੜੀ ਇਸ ਮਨ ਨੂੰ ਮੈਲ ਲੱਗੀ, ਕਿੰਨਾ ਮਨ ਮੈਲਾ ਹੋ ਗਿਆ। ਜਿਵੇਂ ਸਰੀਰ ਮੈਲਾ ਹੋਵੇ, ਬਾਹਰ ਦਾ ਸਾਬਣ ਮਲੇ, ਪਾਣੀ ਸੁੱਟ ਕੇ ਉਹ ਸਰੀਰ ਦੀ ਮੈਲ ਲੱਥ ਜਾਂਦੀ, ਪਰ ਜਿਹੜਾ ਮਨ ਮੈਲਾ ਹੋਇਆ ਕਿਵੇਂ ਲੱਗਦਾ ਤੈਨੂੰ ਪਾਣੀ ਨਾਲ ਸਾਫ਼ ਹੋਵੇਗਾ? ਪਾਣੀ ਨਾਲ ਸਾਫ਼ ਹੋਣ ਵਾਲੀ ਮੈਲ ਨਹੀਂ। ਭਾਈ ਵੀਰ ਸਿੰਘ ਨੇ ਤਾਂ ਹੀ ਤੇ ਇੱਕ ਕਵਿਤਾ ਲਿਖੀ। ਕਹਿਣ ਲੱਗੇ ਜਿਵੇਂ ਇੱਕ ਕੋਲਾ ਹੁੰਦਾ ਨਾ, ਕੋਲਾ ਬੜਾ ਕਾਲਾ ਹੁੰਦਾ ਤੇ ਬੰਦਾ ਸੋਚੇ ਇਸ ਕਾਲੇ ਕੋਲੇ ਨੂੰ ਦੁੱਧ ਦੇ ਵਿੱਚ ਭਿਉਂ ਕੇ ਇਹਨੂੰ ਚਿੱਟਾ ਕਰ ਦਵਾਂ, ਕੋਲੇ ਨੂੰ ਦੁੱਧ ਵਿੱਚ ਡੋਬ ਰੱਖੇ, ਕੋਲੇ ਦੀ ਕਾਲਖ ਨਹੀਂ ਜਾਂਦੀ। ਬੜਾ ਕਾਲਾ ਹੁੰਦਾ ਹੈ ਕੋਲਾ, ਬੰਦਾ ਸੋਚੇ ਦਹੀਂ ਦੇ ਵਿੱਚ ਡੁਬੋ ਕੇ ਰੱਖ ਕੇ ਇਹਨੂੰ, ਹੁਣ ਦਹੀਂ ਚਿੱਟਾ, ਦੁੱਧ ਚਿੱਟਾ, ਕਾਲਾ ਕੋਲਾ ਉਹਦੇ ਵਿੱਚ ਕਈ ਸਦੀਆਂ ਡੋਬੀ ਰੱਖੇ, ਕਈ ਸਮਾਂ ਡੋਬੀ ਰੱਖੇ, ਕਾਲਖ ਨਹੀਂ ਜਾ ਸਕਦੀ। ਭਾਈ ਵੀਰ ਸਿੰਘ ਕਹਿੰਦੇ ਨੇ ਉਹਦੀ ਕਾਲਖ ਉਦੋਂ ਜਾਵੇਗੀ ਜਿੱਦਣ ਅੱਗ ਵਿੱਚ ਜਾ ਕੇ ਫਿਰ ਤਪੇਗਾ, ਅੱਗ ਵਿੱਚ ਜਾ ਕਰਕੇ ਉਹਦਾ ਰੰਗ ਲਾਲ ਹੋ ਜਾਂਦਾ ਹੈ। ਜਦੋਂ ਤੱਕ ਮੂਲ ਨਾਲੋਂ ਸਿੱਖ ਟੁੱਟਾ ਹੋਇਆ, ਜਦੋਂ ਤੱਕ ਤੀਰਥ ਨਾਵਣ ਜਾਓ, ਤੀਰਥ ਨਾਮ ਹੈ, ਇਸ ਤੀਰਥ ਨਾਲ ਟੁੱਟਾ ਹੋਇਆ। ਕਹਿਣ ਲੱਗੇ ਜਿਸ ਮਰਜ਼ੀ ਦੁੱਧ ਵਿੱਚ ਚੁੱਭੀਆਂ ਲਾਉਂਦਾ ਫਿਰੇ, ਜਿਹੜੇ ਮਰਜ਼ੀ ਤੀਰਥ ਤੇ ਜਾ ਕੇ ਇਸ਼ਨਾਨ ਕਰਦਾ ਫਿਰੇ, ਪਰ ਨਿਰਣਾ ਇਹ ਹੈ ਕਿ ਉਦੋਂ ਤੱਕ ਗਤ ਨਹੀਂ, ਉਦੋਂ ਤੱਕ ਮੁਕਤੀ ਨਹੀਂ, ਜਦੋਂ ਤੱਕ ਆਪਣੇ ਆਪ ਨੂੰ ਸ਼ਬਦ ਦੀ ਕਸਵੱਟੀ ਤੇ ਤਪਾਉਂਦਾ ਨਹੀਂ ਹੈ। ਮੁਕਤੀ ਉਦਣ ਹੈ ਜਿੱਦਣ ਸ਼ਬਦ ਦੀ ਕਸਵੱਟੀ ਤੇ ਆਪਣੇ ਆਪ ਨੂੰ ਰੱਖਿਆ, ਆਪਣੇ ਮੂਲ ਨਾਲ ਜੁੜਿਆ, ਫਿਰ ਕਹਿਣਗੇ ਪਵਿੱਤਰ ਹੋ ਜਾਵੇਂਗਾ।